ਹਲਕਾ ਡੇਰਾ ਬਾਬਾ ਨਾਨਕ, ਪਿੰਡ ਬਸੰਤਕੋਟ, ਇੱਥੇ ਪੂਰਾ ਨਗਰ ਇਕੱਠਾ ਹੋਇਆ ਹੈ। ਵਜ੍ਹਾ ਕੀ ਹੈ, ਅਸੀਂ ਇਸ ਨਗਰ ਤੋਂ ਹੀ ਜਾਣਾਂਗੇ, ਨਗਰ ਦੇ ਮੁਤਬਰਾਂ ਤੋਂ ਜਾਣਾਂਗੇ। ਆ ਦੇਖੋ ਤੁਸੀਂ, ਸਾਰੇ ਪਿੰਡ ਦੇ ਵਾਸੀ ਜਿਹੜੇ ਨੇ ਉਹ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠੇ ਹੋਏ ਨੇ। ਕੋਈ ਸਖਤ ਫੈਸਲਾ ਜਿਹੜਾ ਉਹ ਲੈਣ ਜਾ ਰਹੇ ਨੇ। ਆਖਿਰ ਇਹ ਨਾਰਾਜ਼ ਕਿਹਨਾਂ ਤੋਂ ਨੇ ਔਰ ਨਾਰਾਜ਼ ਕਿਉਂ ਨੇ? ਕੀ ਕਾਰਨ ਹੈ ਕਿ ਪੂਰਾ ਪਿੰਡ ਅੱਜ ਜਿਹੜਾ ਇੱਕ ਆਵਾਜ਼ ਦੇ ਉੱਤੇ, ਇੱਕ ਸੁਰ ਦੇ ਵਿੱਚ ਇਕੱਠਾ ਹੋ ਗਿਆ? ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ।
ਅੱਜ ਕੀ ਕਾਰਨ ਹੈ ਪਿੰਡ ਇਕੱਠਾ ਹੋਇਆ?
ਅੱਜ ਜੋ ਸਾਰੇ ਪਿੰਡ ਨੇ, ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਇਕੱਠੇ ਹੋ ਕੇ ਜੋ ਸੰਨ ਦੋ ਹਜ਼ਾਰ ਚੌਦਾਂ ਤੋਂ ਆਮ ਆਦਮੀ ਪਾਰਟੀ ਨਾਲ ਤੁਰੇ ਤੇ ਉਸ ਤੋਂ ਲ- ਉਸ ਤੋਂ ਆਮ ਆਦਮੀ ਦੇ ਬਿਹਤਰੀ ਲਈ ਹਰ ਵਾਰੀ ਆਮ ਆਦਮੀ ਪਾਰਟੀ ਦਾ ਪਿੰਡ ਦੇ ਵਿੱਚੋਂ ਬੂਥ ਜਿਤਾਉਂਦੇ ਰਹੇ ਨੇ। ਉਹਨਾਂ ਇਕੱਠਿਆਂ ਹੋ ਕੇ ਸਰਪੰਚੀ ਦਾ ਮੈਨੂੰ ਉਮੀਦਵਾਰ ਬਣਾਇਆ ਸੀਗਾ ਔਰ ਪਰ ਗੁਰਦੀਪ ਸਿੰਘ ਰੰਧਾਵਾ ਦੀ ਸ਼ਹਿ ਦੇ ਉੱਤੇ ਸਾਡੇ ਸਰਪੰਚੀ ਦੇ ਕਾਗਜ਼ ਰੱਦ ਕਰ ਦਿੱਤੇ ਗਏ ਨੇ। ਉਸ ਦੇ ਵਿਰੋਧ ਵਿੱਚ, ਗੁੱਸੇ ਦੇ ਵਿੱਚ ਅਗਲੀ ਰਣਨੀਤੀ ਬਣਾਉਣ ਲਈ ਸਾਰਾ ਪਿੰਡ ਇੱਥੇ ਇਕੱਠਾ ਹੋਇਆ। ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਔਰ ਜੋ ਆਗੂ ਔਰ ਜੋ ਬੂਥ ਮੈਂ ਇੰਚਾਰਜ ਲੱਗਦੇ ਰਹੇ ਨੇ, ਉਹ ਸਾਰੇ ਇੱਥੇ ਹਾਜ਼ਰ ਨੇ।
ਤੁਹਾਡਾ ਨਾਮ ਕੀ?
ਮੇਰਾ ਨਾਮ ਮਨਜੀਤ ਸਿੰਘ ਹੈ, ਪਿੰਡ ਬਸੰਤਕੋਟ, ਹਲਕਾ ਡੇਰਾ ਬਾਬਾ ਨਾਨਕ।
ਪਰ ਮਨਜੀਤ ਸਿੰਘ ਜੀ, ਤੁਹਾਡੇ ਕਾਗਜ਼ ਰੱਦ ਕਿਉਂ ਹੋਣਗੇ? ਦੋ ਹਜ਼ਾਰ ਚੌਦਾਂ ਤੋਂ ਤੁਸੀਂ ਚੱਲੇ ਹੋ ਤਾਂ ਕਹਿਣ ਨੂੰ ਤੋਂ ਤਾਂ ਫਿਰ ਤੁਸੀਂ ਟਕਸਾਲੀ ਆਮ ਆਦਮੀ ਪਾਰਟੀ ਦੇ ਆਗੂ ਹੋਏ ਨਾ?
ਬਿਲਕੁਲ, ਅਸੀਂ ਦੂਜੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਤੋਂ ਤੰਗ ਆ ਕੇ, ਜੋ ਲਿਫਾਫਿਆਂ ਦੇ ਵਿੱਚੋਂ ਸਰਪੰਚ ਜਾਂ ਦੂਜੇ ਮੈਂਬਰ ਕੱਢਦੇ ਸੀ, ਉਹਨਾਂ ਤੋਂ ਦੁਖੀ ਹੋ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਸਾਂ ਕਿ ਕੋਈ ਬਦਲਾਅ ਦੀ ਨੀਤੀ ਆਏਗੀ। ਪਰ ਅੱਜ ਦੀ ਡੇਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਜੋ ਹਲਕਾ ਇੰਚਾਰਜ ਨੇ, ਉਹਨਾਂ ਨੇ ਪੈਸੇ ਨੂੰ ਮੁੱਖ ਰੱਖ ਕੇ, ਅਸੀਂ ਪੈਸੇ ਨਹੀਂ ਕੋਈ ਵੀ ਦਿੱਤੇ, ਅਸੀਂ ਪੈਸੇ ਨਹੀਂ ਦੇਣੇ, ਅਸੀਂ ਸਾਡੇ ਨਾਲ ਸਾਡੇ ਨਾਲ ਸਾਰਾ ਪੂਰਾ ਨਗਰ ਖੜਾ ਵਾ। ਪਰ ਦੂਜੇ ਪਾਸਿਓਂ ਇੱਕ ਪਰਿਵਾਰ ਨੇ ਜਾ ਕੇ, ਜੋ ਕਿ ਉਹ ਪਿੰਡ ਦੇ ਵਿੱਚ ਆ ਕੇ ਇਲਜ਼ਾਮ ਲਗਾ ਰਹੇ ਨੇ ਕਿ ਅਸੀਂ ਸਤਾਰਾਂ ਲੱਖ ਰੁਪਈਆ ਦੇ ਕੇ ਸਰਪੰਚੀ ਲੈ ਕੇ ਆਏ ਹਾਂ।
ਵੱਡੀ ਗੱਲ ਕਹਿ ਰਹੇ ਹੋ ਤੁਸੀਂ, ਕੋਈ ਨਿੱਕੀ ਮੋਟੀ ਰਕਮ ਨਹੀਂ ਹੁੰਦੀ ਸਤਾਰਾਂ ਲੱਖ ਰੁਪਏ।
ਬਿਲਕੁਲ, ਇਹ ਮੈਂ ਨਹੀਂ ਕਹਿ ਰਿਹਾ, ਇਹ ਉਹ ਜਿਹੜੇ ਕੈਂਡੀਡੇਟ ਸਰਪੰਚੀ ਦੀ ਲੈ ਕੇ ਆਏ ਨੇ ਤੇ ਉਹ ਸਰਪੰਚ ਬਣ ਕੇ ਆਏ ਨੇ ਕਾਗਜ਼ ਰੱਦ ਕਰਵਾ ਕੇ, ਉਹ ਕਹਿ ਰਹੇ ਨੇ।
ਪਰ ਉਹ ਕਿਉਂ ਕਹਿਣਗੇ ਜੇਕਰ ਉਹਨਾਂ ਪੈਸੇ ਦਿੱਤੇ ਨੇ? ਪੈਸੇ ਤਾਂ ਲੋਕੀ ਇੱਕ ਹੱਥ ਨਾਲ ਦਿੰਦੇ, ਦੂਜੇ ਹੱਥ ਨੂੰ ਪਤਾ ਵੀ ਨਹੀਂ ਲੱਗਣ ਦਿੰਦੇ। ਉਹ ਆਪਣੇ ਪੈਰਾਂ ਤੇ ਕੁਹਾੜੀ ਕਿਉਂ ਮਾਰਨਗੇ?
ਉਹ ਇਸ ਲਈ ਕਹਿ ਰਹੇ ਨੇ ਕਿ ਪਿੰਡ ਦੇ ਵਿੱਚ ਕੋਈ ਆਧਾਰ ਨਹੀਂ ਹੈ, ਮੈਂਬਰਾਂ ਦੀਆਂ ਸਾਡੇ ਜਿਹੜੇ ਕਾਗਜ਼ ਉਹ ਰੱਦ ਨਹੀਂ ਕਰਵਾ ਸਕੇ, ਮੈਂਬਰਾਂ ਦੇ ਕਾਗਜ਼ ਸਾਡੇ ਕਾਇਮ ਨੇ, ਇਲੈਕਸ਼ਨ ਮੈਂਬਰਾਂ ਦੀ ਹੋਏਗੀ। ਔਰ ਉਹਨਾਂ ਨੂੰ ਪਤਾ ਕਿ ਮੈਂਬਰਾਂ ਨੂੰ ਵੀ ਅਸੀਂ ਉਹਨਾਂ ਨੂੰ ਹੁਣ ਮੈਂਬਰਾਂ ਦੀ ਲੋੜ ਹੈ, ਉਹਨਾਂ ਨੇ ਆਪਣੇ ਮੈਂਬਰ ਜਿਤਾਉਣੇ ਆ। ਉਹਨਾਂ ਨੂੰ ਇਹ ਪਤਾ ਕਿ ਮੈਂਬਰੀ ਦੇ ਵਿੱਚ ਸਾਰਾ ਪਿੰਡ ਉਹਨਾਂ ਦੇ ਵਿਰੋਧ ਦੇ ਵਿੱਚ ਹੈ, ਤਾਂ ਕਰਕੇ ਉਹ ਇਸ ਦੀਆਂ ਗੱਲ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਹਵਾ ਦੇ ਰਹੇ ਨੇ ਕਿ ਸਾਡੀ ਬਹੁਤ ਨੇੜਤਾ ਵਾ ਗੁਰਦੀਪ ਸਿੰਘ ਰੰਧਾਵਾ ਦੇ ਨਾਲ।
ਪਰ ਗੁਰਦੀਪ ਸਿੰਘ ਰੰਧਾਵਾ ਨਾਲ ਤੁਸੀਂ ਨੇੜਤਾ ਦੱਸ ਰਹੇ ਹੋ, ਦੋ ਹਜ਼ਾਰ ਚੌਦਾਂ ਤੋਂ ਤੁਸੀਂ ਚੱਲੇ ਹੋ ਤਾਂ ਨੇੜਤਾ ਤਾਂ ਤੁਹਾਡੀ ਹੋਵੇਗੀ ਔਰ ਸਭ ਤੋਂ ਵੱਡਾ ਕੱਦ ਵੀ ਤੁਹਾਡਾ, ਦੋ ਹਜ਼ਾਰ ਚੌਦਾਂ ਤੋਂ ਪੁਰਾਣੇ ਆਗੂ ਹੋ ਔਰ ਬਸੰਤਕੋਟ ਦੇ ਵਿੱਚ ਇੰਨਾ ਵੋਟ ਬੈਂਕ ਤੁਹਾਡੇ ਨਾਲ ਹੈ, ਤੁਹਾਡੇ ਨਾਲ ਇਕੱਠ ਵੀ ਬਹੁਤ ਵੱਡਾ ਹੈ। ਤੁਹਾਡੇ ਤੋਂ ਕੱਦ ਵੱਡਾ ਉਹਦਾ ਕਿ ਜਾਂ ਫਿਰ ਉਹ ਬੰਦੇ ਦਾ ਹੋਮਵਰਕ ਤੁਹਾਡੇ ਨਾਲੋਂ ਜ਼ਿਆਦਾ ਹੋ ਗਿਆ ਕਿ ਨਗਰ ਦੇ ਲੋਕ ਜ਼ਿਆਦਾ ਉਹਦੇ ਨਾਲ ਜੁੜ ਗਏ ਨੇ?
ਨਹੀਂ, ਨਗਰ ਤਾਂ ਸਾਰਾ ਇੱਥੇ ਖੜਾ ਵਾ। ਦੋ ਹਜ਼ਾਰ ਚੌਦਾਂ ਤੋਂ ਜੋ ਤਰੇ ਥੋੜ੍ਹੀ ਜਿਹੀ ਗੱਲ ਦੱਸਣੀ ਚਾਹੂੰਗਾ, ਸਾਡੇ ਬਾਪੂ ਜਰਨੈਲ ਸਿੰਘ ਜੀ ਨੇ, ਉਹਨਾਂ ਦੀ ਡੈਥ ਹੋ ਗਈ ਆ। ਦੋ ਹਜ਼ਾਰ ਜਦੋਂ ਬਾਈ ਦੀ ਇਲੈਕਸ਼ਨ ਦੇ ਵਿੱਚ ਗੁਰਦੀਪ ਸਿੰਘ ਰੰਧਾਵਾ ਨੇ ਇਸ ਪਿੰਡ ਦੇ ਵਿੱਚ ਪਹਿਲੀ ਰੈਲੀ ਕੀਤੀ ਆ, ਪਿੰਡ ਦੀ ਮੀਟਿੰਗ ਕੀਤੀ ਆ, ਉਹ ਮੇਰੇ ਵੀਰ ਐਸ ਦੇ ਘਰ ਵਿੱਚ ਕੀਤੀ ਗਈ ਆ। ਉਹ ਉਸ ਤੋਂ ਬਾਅਦ ਜਿਹੜੀ ਜਿਮਨੀ ਚੋਣ ਆਪਣੀ ਸੰਗਰੂਰ ਦੀ ਹੋਈ ਆ, ਸਭ ਤੋਂ ਪਹਿਲੀ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚੋਂ ਵੀਹ ਬੰਦੇ ਗੁਰਦੀਪ ਸਿੰਘ ਰੰਧਾਵਾ ਨਾਲ ਗਏ ਸੀਗੇ, ਜਿਨ੍ਹਾਂ ਵੀਹਾਂ ਦੇ ਵਿੱਚੋਂ ਇੱਕ ਮੈਂ ਸਾਂ ਜਿਹੜੀ ਮੇਰੀ ਗੱਡੀ ਵੀ ਨਾਲ ਗਈ ਹੋਈ ਸੀ। ਉੱਥੇ ਜਿਮਨੀ ਚੋਣ ਤੱਕ ਇਲੈਕਸ਼ਨ ਲੜਦੇ ਰਹੇ। ਹੋਰ ਬਾਕੀ ਜੇ ਇਹਦਾ ਦੱਸਣ ਲੱਗਾਂਗੇ ਤਾਂ ਉਹਦਾ ਬਹੁਤ ਲੰਬਾ ਸਮਾਂ ਲੱਗ ਜਾਏਗਾ। ਅਸੀਂ ਕੱਦ ਸਾਡਾ ਵੱਡਾ, ਵੋਟ ਬੈਂਕ ਸਾਡੇ ਨਾਲ ਆ, ਧੱਕੇਸ਼ਾਹੀ ਹੋ ਗਈ ਆ ਸਾਡੇ ਨਾਲ, ਪੈਸੇ ਚੱਲ ਗਏ ਆ, ਵੋਟਾਂ ਵਰਕਰ ਦਾ ਕੋਈ ਮੁੱਲ ਨਹੀਂ ਪਿਆ, ਵਰਕਰਾਂ ਨੂੰ ਅਣਗੌਲਿਆਂ ਕੀਤਾ ਗਿਆ। ਜੋ
ਪਰ ਇਹ ਤਾਂ ਇਹ ਤਾਂ ਇਲਜ਼ਾਮ ਨੇ ਬਹੁਤ ਵੱਡੇ, ਇਹਦਾ ਕੋਈ ਸਬੂਤ ਹੋਵੇ ਤਾਂ ਕਿਸੇ ਨਾਲ ਗੱਲ ਕੀਤੀ ਜਾ ਸਕਦੀ। ਇੱਕ ਬੰਨੇ ਤੁਹਾਡਾ ਆਗੂ ਆ, ਤੁਸੀਂ ਉਹਨੂੰ ਆਪਣਾ ਆਗੂ ਮੰਨਦੇ ਹੋ ਗੁਰਦੀਪ ਸਿੰਘ ਰੰਧਾਵੇ ਨੂੰ, ਔਰ ਦੂਜੇ ਪਾਸੇ ਤੁਸੀਂ ਉਹਨਾਂ ਤੇ ਇਲਜ਼ਾਮ ਲਾ ਰਹੇ ਹੋ ਵੀ ਇਹ ਪੈਸੇ ਲੈ ਲਏ ਨੇ।
ਅਸੀਂ ਗੁਰਦੀਪ ਸਿੰਘ ਰੰਧਾਵਾ ਦੇ ਨਾਲ ਆਗੂ ਮੰਨਦੇ, ਉਹਨਾਂ ਦੇ ਨਾਲ ਗਏ ਆ। ਸਾਡੇ ਭੈਣ ਜੀ ਹੋਣੀ ਵੀ ਉੱਦਣ ਨਾਲ ਗਏ ਆ। ਇਹਨਾਂ ਨੇ ਉੱਥੇ ਆ ਕੇ ਤੁਹਾਡੇ ਸਾਹਮਣੇ ਦੱਸ ਰਹੇ, ਇਹਨਾਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਪੈਸੇ ਲੈ ਕੇ ਬਣਾਤਾ। ਉਹ ਤੁਹਾਨੂੰ ਆਪਣੇ ਮੂੰਹੋਂ ਦੱਸ ਦੇਣਗੇ ਕਿ ਉਹਨਾਂ ਦਾ ਕੀ ਜਵਾਬ ਅੱਗੋਂ ਮਿਲਿਆ ਵਾ।
ਮੈਂ ਸਰਦਾਰ ਜਰਨੈਲ ਸਿੰਘ ਦਾ ਭਤੀਜਾ ਵਾਂ। ਅਸੀਂ ਬਾਈ ਤੋਂ ਤੁਰੇ ਆ ਉਹਨਾਂ ਨਾਲ, ਆਪਾਂ ਸਾਰਾ ਪਰਿਵਾਰ ਗਏ ਸੀ ਉੱਥੇ। ਉਸ ਮੌਕੇ ਮੈਂ ਉੱਥੇ ਹਾਂ ਜਦੋਂ ਉਹਨੇ ਇੰਨੀ ਗੱਲ ਕਹੀ ਹੈ। ਅਸੀਂ ਉਹਨੂੰ ਉਹ ਆਂਦਾ, ਅਸੀਂ ਕਿਹਾ ਵੀ ਤੂੰ ਪੰਜ ਲੱਖ ਰੁਪਈਆ ਲੈ ਕੇ ਤੇ ਦੂਜੇ ਨੂੰ ਦੇਣ ਡਿਆ ਸਰਪੰਚੀ। ਉਹ ਆਂਦਾ ਤੁਸੀਂ ਛੇ ਲੱਖ ਦੇ ਦਿਓ ਮੈਨੂੰ, ਤੁਹਾਨੂੰ ਦੇ ਦਿੰਦਾ ਵਾਂ। ਅਸੀਂ ਕਿਹਾ ਅਸੀਂ ਪੈਸੇ ਨਹੀਂ ਦੇ ਸਕਦੇ, ਅਸੀਂ ਪਿੰਡ ਦੇ ਨਾਲ ਤੁਰੇ ਆ, ਪਿੰਡ ਨਾਲ ਤੁਰਿਆ ਸਾਰਾ, ਅਸੀਂ ਉੱਦਾਂ ਵੋਟਾਂ ਨਾਲ ਜਿੱਤਾਂਗੇ, ਤੁਸੀਂ ਸਾਨੂੰ ਆਪਣੇ ਤੌਰ ਤੇ ਥਾਪੀ ਮਾੜੀ ਮੋਟੀ ਦਿਓ, ਇਲੈਕਸ਼ਨ ਲੜਾਓ। ਤੇ ਅਸੀਂ ਬਾਅਦ ਚ ਫੇਰ ਦੁਬਾਰਾ ਗਏ ਆ ਪਰਸੋਂ ਵੀ ਉਹਦੇ ਕੋਲ, ਉਹ ਆਂਦਾ ਤੁਹਾਡੀ ਇਲੈਕਸ਼ਨ ਹੋਏਗੀ, ਤੁਸੀਂ ਆਪਣੇ ਘਰ ਜਾ ਕੇ ਤੇ ਆਪ ਆਪਣੀ ਇਲੈਕਸ਼ਨ ਲੜੋ।
ਜੀ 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 ਪਰ ਜਦੋਂ ਤੁਸੀਂ ਤੁਹਾਨੂੰ ਕਹਿਤਾ ਉਹਨਾਂ ਨੇ ਵੀ ਘਰ ਜਾ ਕੇ ਬੈਠੋ, ਇਲੈਕਸ਼ਨ ਹੋਏਗੀ, ਤੇ ਇਲੈਕਸ਼ਨ ਫਿਰ ਕੀ ਹੁਣ ਕਿਉਂ ਨਾਰਾਜ਼ਗੀ?
ਆਹ ਗੱਲ ਸਾਡੇ ਨਾਲ ਕੀਤੀ ਇਹਨੇ। ਹੁਣ ਇਹੋ ਨਾਰਾਜ਼ਗੀ ਉਹਨੇ ਤੁਹਾਨੂੰ ਕਹਿ ਦਿੱਤਾ ਤੇ ਸਾਡੇ ਜਿਹੜੇ ਅਸੀਂ ਸਰਪੰਚ ਖਿਲਾਰਿਆ ਮਨਜੀਤ ਸਿੰਘ, ਇਹਦੇ ਉਹਨਾਂ ਕਾਗਜ਼ ਰੱਦ ਕਰਾਤੇ ਆ।
ਨਹੀਂ, ਕਾਗਜ਼ ਤੇ ਉਹਨਾਂ ਨੇ ਕਹਿ ਰਹੇ ਹੋ ਨਾ ਰੱਦ ਕਰਾਤੇ ਆ, ਉਹਨਾਂ ਨੇ ਕਿਉਂ ਕਰਾਉਣੇ ਰੱਦ?
ਗੁਰਦੀਪ ਰੰਧਾਵਾ ਨੇ ਕਰਾਏ ਯਾਰ ਰੱਦ, ਉਹਨੂੰ ਇਹੋ ਉਹਨੇ ਪੈਸੇ ਲੈ ਕੇ ਦੂਜੀ ਪਾਰਟੀ ਕੋਲੋਂ ਤੇ ਸਾਡੇ ਬੰਦੇ ਦੇ ਕਾਗਜ਼ ਰੱਦ ਕਰਾਤੇ। ਅਸੀਂ ਆਪਾਂ ਇਹਨੂੰ ਖਿਲਾਰਿਆ ਆਪਣੀ ਤੌਰ ਤੇ ਆਪਣੇ ਵੱਲੋਂ।
ਤੁਸੀਂ ਇਕੱਲੇ ਗਏ ਸੀ ਭੈਣ ਜੀ?
ਹਾਂਜੀ ਸਰ, ਆਪਾਂ ਇਕੱਲੇ ਗਏ ਸੀ, ਸਾਰਾ ਪਿੰਡ ਗਿਆ ਸੀ ਅੰਦਰ, ਆਪਾਂ ਇਕੱਲੇ ਗਏ ਸੀ।
ਜਦੋਂ ਗੁਰਦੀਪ ਰੰਧਾਵਾ ਸਾਹਿਬ ਨੇ ਚਾਚੀ ਜੀ ਉਹਨਾਂ ਨੂੰ ਪੁੱਛਿਆ ਸੀਗਾ ਕਿ ਤੁਸੀਂ ਕਿੰਨੇ ਪੈਸੇ ਦਿਓਗੇ, ਇਹਨਾਂ ਨੇ ਕਿਹਾ ਸੀਗਾ ਕਿ ਆਹ ਸਾਡੇ ਕੋਲ ਆ ਆ ਇਹਨਾਂ ਨੇ ਹੱਥ ਜੋੜੇ ਅੱਗੋਂ ਕਿ ਅਸੀਂ ਕੋਈ ਪੈਸਾ ਨਹੀਂ ਦੇ ਸਕਦੇ। ਉਸ ਟਾਈਮ ਦੀ ਮੈਂ ਗਵਾਹ ਆ, ਕਿਉਂਕਿ ਮੈਂ ਨਾਲ ਅੰਦਰ ਗਈ ਇਹਨਾਂ ਦੇ।
ਹਾਂਜੀ ਸਰ, ਇਦਾਂ ਹੀ ਹੋਈ ਹੈ। ਕਹਿੰਦੇ ਵੀ ਵੀ ਪੈਸੇ ਪਿੰਡ ਆਣ ਕੇ ਪਤਾ ਲੱਗਾ ਸੀ ਵੀ ਉਹਨਾਂ ਨੇ ਪੈਸੇ ਚਾੜੇ ਨੇ ਗੁਰਦੀਪ ਰੰਧਾਵੇ ਸਿੰਘ ਨੂੰ। ਤੇ ਮੈਂ ਕਿਹਾ ਵੀ ਸਰ, ਤੁਸੀਂ ਉਹਨਾਂ ਕੋਲ ਪੈਸੇ ਚੁੱਕੇ ਨੇ। ਕਹਿੰਦਾ ਵੀ ਤੁਸੀਂ ਕਿੰਨੇ ਦਵੋਗੇ? ਅਸੀਂ ਆਖਿਆ ਵੀ ਅਸੀਂ ਹੱਥ ਜੋੜਨੇ, ਆਪਾਂ ਕੋਈ ਪੈਸਾ ਨਹੀਂ ਦੇ ਸਕਦੇ ਤੁਹਾਨੂੰ। ਹਾਂਜੀ, ਇਹ ਗੱਲ ਹੋਈ ਸੀ।
ਤੇ ਫਿਰ ਉਹਦੇ ਬਾਅਦ ਰੰਧਾਵਾ ਸਾਹਿਬ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਬਾਅਦ ਚ ਕੁਛ ਨਹੀਂ ਕਿਹਾ, ਉਹਨਾਂ ਕਿਹਾ ਵੀ ਤੁਸੀਂ ਕਿੰਨੇ ਦਵੋਗੇ? ਅਸੀਂ ਆਖਿਆ ਆਪਾਂ ਨਹੀਂ ਕੁਛ ਦੇ ਸਕਦੇ।
ਜੀ, ਇੱਥੇ ਤਾਂ ਗੱਲ ਕਲੀਅਰ ਹੈ ਜੀ, ਪੈਸੇ ਦੀ ਜ਼ਿਕਰ ਨਹੀਂ ਹੋ ਰਿਹਾ ਵੀ ਕਿੰਨੇ ਮੰਗੇ ਗਏ ਆ, ਇਹ ਗੱਲ ਨਹੀਂ ਚੱਲ
ਆਫਰ ਆਈ ਕਿ ਤੁਸੀਂ ਕੀ ਦਿੰਦੇ ਹੋ? ਅਸੀਂ ਹੱਥ ਜੋੜਦੇ, ਅਸੀਂ ਨਹੀਂ ਦੇਣੇ। ਅਸੀਂ ਨਹੀਂ ਦਿੱਤੇ ਤੇ ਸਾਡੇ ਕਾਗਜ਼ ਰੱਦ ਹੋ ਗਏ। ਬਿਲਕੁਲ ਕਲੀਅਰ, ਸਿੰਪਲ ਐਂਡ ਕਲੀਅਰ। ਸਾਡੇ ਕਾਗਜ਼ ਰੱਦ ਹੋਣ ਦਾ ਇਹੀ ਕਾਰਨ ਆ ਕਿ ਸਾਡੇ ਉਹਨਾਂ ਨੇ ਪੈਸੇ ਮੰਗ ਪੁੱਛਿਆ। ਜੇ ਤਾਂ ਅਸੀਂ ਵੀ ਕਹਿੰਦੇ ਸੀ ਪੰਜ ਦੇਵਾਂਗੇ, ਦਸ ਲੱਖ ਦੇਵਾਂਗੇ, ਹੋ ਸਕਦਾ ਸਾਡੇ ਵੀ ਨਾ ਰੱਦ ਹੁੰਦੇ। ਪਰ ਅਸੀਂ ਪੈਸੇ ਦੇ ਕੇ ਸਰਪੰਚੀ ਅਗਰ ਲੈਣੀ ਆ ਤਾਂ ਫਿਰ ਕਾਂਗਰਸ ਅਕਾਲੀ ਦਲ ਦੇ ਪਹਿਲਾਂ ਦੇ ਹੀ ਠੀਕ ਸਾਂ। ਅਸੀਂ ਤਾਂ ਬਦਲਾਅ ਭਾਲਦੇ ਸੀਗੇ, ਇਹੋ ਜਿਹਾ ਬਦਲਾਅ ਨਹੀਂ ਸੀ ਭਾਲਦੇ ਕਿ ਉਹਦੇ ਨਾਲੋਂ ਵੀ ਅੱਗੇ ਨਾਲੋਂ ਵੀ ਵਸਟ ਕੰਮ ਹੋ ਜਾਏ।
ਜੀ। ਕੁਝ ਕਹਿ ਰਹੇ ਸੀ ਭੈਣ ਜੀ?
ਹਾਂ, ਨਹੀਂ, ਪਰ ਇਹ ਜੋ ਹਾਲਾਤ ਹੈ, ਜਿਸ ਤਰ੍ਹਾਂ ਆਮ ਆਦਮੀ ਬਾਕੀ ਪਾਰਟੀਆਂ ਤੋਂ ਟੁੱਟ ਕੇ ਤੁਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੋ, ਪਰ ਰੰਧਾਵਾ ਸਾਹਿਬ ਹੋਣਾ ਨਾਲ ਵੀ ਜੁੜੇ ਹੋ। ਰੰਧਾਵਾ ਸਾਹਿਬ ਤੇ ਦੱਸਿਆ ਜਾਂਦਾ ਬੜੇ ਨੇਕ, ਬੜੇ ਵਧੀਆ ਤੇ ਬੜੇ ਚੰਗੇ ਇਨਸਾਨ।
ਪਰ ਸਾਨੂੰ ਤਾਂ ਕੋਈ ਨੇਕੀ ਉਹਨਾਂ 'ਚ ਦਿਖੀ ਨਹੀਂ ਆ, ਕਿਉਂਕਿ ਉਹਨਾਂ ਨੇ ਜਿੱਦਾਂ ਕਿਹਾ ਸੀਗਾ ਕਿ ਜਾ ਕੇ ਆਪਣੇ ਪਿੰਡ ਤੁਸੀਂ ਆਰਾਮ ਨਾਲ ਬੈਠੋ, ਇਲੈਕਸ਼ਨ ਕੀਤੀ ਜਾਏਗੀ, ਪਰ ਇਲੈਕਸ਼ਨ ਹੋਈ ਕਿਉਂ ਨਹੀਂ? ਸਾਨੂੰ ਗੁੰਮਰਾਹ ਕੀਤਾ ਗਿਆ। ਇੱਕ ਪਾਸਿਓਂ ਪੈਸੇ ਚੁੱਕ ਲਏ ਆ, ਇੱਕ ਪਾਸਿਓਂ ਕਾਗਜ਼ ਰੱਦ ਕਰ ਦਿੱਤੇ ਗਏ ਨੇ।
ਜੀ, ਪਰ ਹੁਣ ਤੁਹਾਡਾ ਲੀਡਰ, ਤੁਹਾਡਾ ਆਗੂ, ਤੁਹਾਡੀ ਪਾਰਟੀ ਨੇ ਤੇ ਤੁਹਾਨੂੰ ਗੁਰਦੀਪ ਸਿੰਘ ਰੰਧਾਵਾ ਹੀ ਦਿੱਤੇ ਹੋਏ ਨੇ, ਤਾਂ ਹੁਣ ਆਪਣੇ ਆਗੂ ਦੇ ਨਾਲ ਹੈ ਤਾਂ ਵੈਸੇ ਤੁਸੀਂ ਸਾਰੇ ਆਮ ਆਦਮੀ ਪਾਰਟੀ 'ਚ ਨਾ, ਪਹਿਲਾਂ ਕਲੀਅਰ ਕਰ ਦਿਓ।
ਬਿਲਕੁਲ ਸਾਰੇ ਆਮ ਆਦਮੀ ਪਾਰਟੀ ਦੇ ਨੇ, ਸਾਰੇ ਜਿੰਨੇ ਇੱਥੇ ਹਾਜ਼ਰ ਨੇ, ਇਹਨਾਂ ਦੀਆਂ ਪੁਰਾਣੀਆਂ ਰੈਲੀਆਂ ਦੀਆਂ ਔਰ ਸਾਡੇ ਕੋਲ ਵੀਡੀਓ ਫੋਟੋ ਸਾਰੀਆਂ।
ਨਹੀਂ, ਅੱਜ ਅੱਜ ਤੁਹਾਡੀ ਨਾਰਾਜ਼ਗੀ ਹੈ, ਅੱਜ ਕਾਹਦੇ 'ਚ ਹੋ ਅੱਜ ਸਾਰੇ ਜਾਣੇ?
ਅਸੀਂ ਅੱਜ ਵੀ ਆਮ ਆਦਮੀ ਪਾਰਟੀ 'ਚ ਹਾਂ।
ਜਿਹੜੇ ਜਿਹੜੇ ਹੈਗੇ ਜਿਹੜਾ ਹੱਥ ਖੜਾ ਕਰਕੇ ਵਿਖਾ ਦਿਓ, ਕਲੀਅਰ ਹੋ ਜੀ।
ਅਸੀਂ ਸਾਰੇ ਹੀ ਆਮ ਆਦਮੀ ਪਾਰਟੀ ਦੇ ਵਿੱਚ। ਆਮ ਆਦਮੀ ਪਾਰਟੀ ਜਿੰਦਾਬਾਦ, ਗੁਰਦੀਪ ਰੰਧਾਵਾ ਮੁਰਦਾਬਾਦ। ਅੱਜ ਵੀ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਆ, ਚਟਾਨ ਵਾਂਗੂ ਖੜੇ ਆ, ਪਰ ਆਮ ਆਦਮੀ ਪਾਰਟੀ ਦਾ ਹਲਕਾ ਇੰਚਾਰਜ ਸਾਡੇ ਨਾਲ ਖੜਾ ਨਹੀਂ ਹੋਇਆ, ਸਾਨੂੰ ਉਹਦੇ ਉੱਤੇ ਰੋਸ ਹੈ।
ਜੀ, ਤੇ ਕੱਲ ਨੂੰ ਤਾਂ ਜੇ ਜਿਮਨੀ ਚੋਣ ਹੋਣੀ ਹੈ ਜਨਾਬ।
ਹਾਂ, ਜਿਮਨੀ ਚੋਣ ਹੋਣੀ ਆ। ਜਿੱਦਾਂ ਅਸੀਂ ਐਮਐਲਏ ਦੇ ਵਿੱਚ ਵੀ ਬੂਥ ਵੱਡੀ ਲੀਡ ਨਾਲ ਜਿਤਾਇਆ, ਐਮਪੀ ਦੇ ਵਿੱਚ ਸ਼ੈਰੀ ਕਲਸੀ ਜੀ ਨੂੰ ਵੱਡੀ ਲੀਡ ਨਾਲ ਜਿਤਾਇਆ, ਅਗਰ ਗੁਰਦੀਪ ਰੰਧਾਵਾ ਜੀ ਨੇ ਇਹੋ ਹੀ ਹਾਲ ਰੱਖਿਆ ਜਾਂ ਗੁਰਦੀਪ ਰੰਧਾਵਾ ਜੀ ਹੀ ਕੈਂਡੀਡੇਟ ਰਹੇ, ਤਾਂ ਅਸੀਂ ਇਸ ਪਿੰਡ ਦੇ ਵਿੱਚੋਂ ਚਾਨਣ ਕਰਵਾ ਦਿਆਂਗੇ ਕਿ ਕਿੱਦਾਂ ਪਿੰਡ ਦੇ ਵਿੱਚੋਂ ਬਸੰਤਕੋਟ ਚੋਂ ਬੂਥ ਜਿੱਤਿਆ ਜਾਂਦਾ।
ਬੜੀ ਵੱਡੀ ਨਾਰਾਜ਼ਗੀ ਤੁਸੀਂ ਜ਼ਾਹਰ ਕਰ ਰਹੇ ਹੋ ਸਾਰੇ ਦੇ ਸਾਰੇ।
ਨਾਰਾਜ਼ਗੀ ਸੱਚੀ ਹੈ ਜੀ। ਦੋ ਹਜ਼ਾਰ ਚੌਦਾਂ ਤੋਂ ਜੋ ਦੂਜੀਆਂ ਸਰਕਾਰਾਂ ਸੀ, ਸਾਨੂੰ ਡਰ ਸੀਗਾ ਸਾਡੇ ਤੇ ਪਰਚੇ ਹੋ ਸਕਦੇ ਸੀਗੇ। ਦੋ ਹਜ਼ਾਰ ਚੌਦਾਂ 'ਚ ਆਮ ਆਦਮੀ ਪਾਰਟੀ 'ਚ ਤੁਰਨ ਨਾਲ ਲੋਕ ਡਰਦੇ ਸੀਗੇ।
ਤੇ ਜਿਹਨੂੰ ਤੇ ਇਹਨਾਂ ਨੇ ਹੁਣ ਟਿਕਟ ਦਿੱਤੀ ਜਾਂ ਜਿਹੜੇ ਬੰਦੇ ਦੇ ਕਾਗਜ਼ ਰੱਦ ਨਹੀਂ ਹੋਏ, ਜਿਹੜਾ ਬੰਦੇ ਨੂੰ ਹੁਣ ਸਿਲੈਕਸ਼ਨ ਹੋ ਗਈ ਹੈ, ਤਾਂ ਉਹ ਵੀ ਤਾਂ ਤੁਹਾਡੀ ਆਮ ਆਦਮੀ ਪਾਰਟੀ ਦਾ ਹੀ ਹੈ।
ਬਿਲਕੁਲ, ਜਿਹੜੀ ਨਾਲ ਸਿਲੈਕਸ਼ਨ ਹੋਈ ਉਹ ਵੀ ਆਮ ਆਦਮੀ ਪਾਰਟੀ, ਪਰ ਹੁਣ ਅੱਜ ਦੀ ਡੇਟ ਦੇ ਵਿੱਚ ਮੌਜੂਦਾ ਕਾਂਗਰਸੀ ਸਰਪੰਚ ਨੂੰ ਨਾਲ ਲੈ ਕੇ ਉਹ ਉੱਥੋਂ ਸਰੋਪਾ ਪਵਾ ਕੇ ਆਇਆ, ਜਿਹੜਾ ਪਿਛਲੀ ਕਾਂਗਰਸ ਸਰਕਾਰ ਦਾ ਬਣਾਇਆ ਹੋਇਆ। ਉਦੋਂ ਵੀ ਇਲੈਕਸ਼ਨ ਉਹਨਾਂ ਵੀ ਨਹੀਂ ਸੀ ਕਰਾਈ, ਉਹ ਬਿਨਾਂ ਇਲੈਕਸ਼ਨ ਤੋਂ ਜਿੱਤਿਆ ਹੋਇਆ ਸਰਪੰਚ ਸੀਗਾ। ਇਸੇ ਤਰੀਕੇ ਨਾਲ ਕਾਗਜ਼ ਰੱਦ ਕਰਕੇ ਉਹ ਜਿੱਤਿਆ ਸੀਗਾ। ਉਹ ਸਰਪੰਚ ਨੂੰ ਨਾਲ ਲੈ ਕੇ ਜਾ ਕੇ ਤੇ ਉੱਥੋਂ ਸਰਪੰਚੀ ਦਾ ਸਰੋਪਾ ਪਵਾ ਕੇ ਆ।
ਅਗਲੀ ਰਣਨੀਤੀ ਕੀ ਹੈ ਤੁਹਾਡੀ?
ਸਾਡੀ ਅਗਲੀ ਰਣਨੀਤੀ, ਸਭ ਤੋਂ ਪਹਿਲਾਂ ਤਾਂ ਅਸੀਂ ਇਹਨਾਂ ਦੇ ਉੱਚ ਅਫਸਰ ਸਾਹਿਬਾਨਾਂ ਨੂੰ ਮਿਲ ਕੇ, ਪ੍ਰਸ਼ਾਸਨ ਨੂੰ ਮਿਲ ਕੇ ਪੁੱਛਾਂਗੇ ਕਿ ਸਾਡੇ ਕਾਗਜ਼ ਰੱਦ ਕਿਉਂ ਕਰਵਾਏ ਆ। ਉਸ ਤੋਂ ਅੱਗੇ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ। ਉਸ ਤੋਂ ਬਾਅਦ ਸਿਆਸੀ ਮਹਾਜ ਦੇ ਉੱਤੇ ਵੀ ਅਸੀਂ ਆਪਣੀ ਗੱਲ ਉੱਪਰਲੇ ਜਿਹੜੇ ਹਲਕਾ ਇੰਚਾਰਜ ਸਾਡੇ ਬਣਾਏ ਗਏ ਨੇ, ਕੁਲਦੀਪ ਸਿੰਘ ਜੀ ਧਾਲੀਵਾਲ ਜਾਂ ਸ਼ੈਰੀ ਕਲਸੀ ਜੀ ਨੂੰ ਵੀ ਆਪਣਾ ਪੱਖ ਰੱਖਾਂਗੇ। ਤੇ ਉਸ ਤੋਂ ਬਾਅਦ ਜਿਹੜੀ ਹੁਣ ਸਾਡੇ ਮੈਂਬਰਾਂ ਦੀ ਕੈਂਡੀਡੇਟ, ਜਿਹੜੇ ਮੈਂਬਰ ਕੈਂਡੀਡੇਟ ਇਲੈਕਸ਼ਨ ਬਚੀ ਆ, ਉਹ ਅਸੀਂ ਤਗੜੇ ਹੋ ਕੇ ਇਲੈਕਸ਼ਨ ਲੜਾਂਗੇ ਔਰ ਉਸ ਮੈਂਬਰ ਦੀ ਇਲੈਕਸ਼ਨ ਦੇ ਵਿੱਚ ਹੀ ਅਸੀਂ ਚਾਨਣ ਕਰਵਾ ਦਿਆਂਗੇ ਕਿ ਸਾਡੇ ਨਾਲ ਕਿੰਨੇ ਨੇ ਤੇ ਇਹਨਾਂ ਨਾਲ ਕਿੰਨੇ ਨੇ।
ਬੜੀ ਵੱਡੀ ਗੱਲ ਤੁਸੀਂ ਕਰ ਰਹੇ ਹੋ, ਕਿਉਂਕਿ ਜਿਹੜੀਆਂ ਪਿੰਡਾਂ ਦੀਆਂ ਚੋਣਾਂ ਹੁੰਦੀਆਂ ਨੇ, ਅਸੀਂ ਪਹਿਲਾਂ ਦੱਸ ਦਈਏ ਕਿ ਲੋਕ ਸਭਾ ਦੇ ਵਿੱਚ ਭਾਵੇਂ ਪਿੰਡਾਂ 'ਚੋਂ ਵੋਟ ਘੱਟ ਨਿਕਲੇ, ਵਿਧਾਨ ਸਭਾ 'ਚ ਵੀ ਘੱਟ ਨਿਕਲ ਸਕਦੀ ਹੈ, ਪਰ ਪੰਚੀ ਸਰਪੰਚੀ ਇੱਕ ਐਸੀ ਇਲੈਕਸ਼ਨ ਹੁੰਦੀ ਹੈ ਕਿਉਂਕਿ ਉਂਗਲਾਂ ਤੇ ਬੰਦਿਆਂ ਦੇ ਪਰਿਵਾਰਾਂ ਦੇ ਨਾਮ ਰਟੇ ਹੁੰਦੇ ਨੇ, ਤਾਂ ਤਕਰੀਬਨ ਅੱਸੀ ਪਰਸੈਂਟ ਤੋਂ ਉੱਪਰ, ਨੱਬੇ ਪਰਸੈਂਟ ਵੀ, ਕਈ ਵਾਰੀ ਪਚਾਨਵੇਂ ਪਰਸੈਂਟ ਵੀ VOTING ਪਿੰਡਾਂ 'ਚ ਹੋ ਜਾਂਦੀ ਹੈ।
ਕਹਿੰਦੇ ਅਸੀਂ ਜੋ ਵੀ ਹੋਇਆ ਬਹੁਤ ਹੀ ਮਾੜਾ ਹੋਇਆ ਵਾ। ਅਸੀਂ ਬਿਲਕੁਲ ਆਮ ਪਾਰਟੀ ਦੇ ਨਾਲ ਸਾਰੇ ਵਰਕਰ ਸ਼ੁਰੂ ਤੋਂ ਅਸੀਂ ਬੂਥ ਪਿੰਡ ਬਸੰਤਕੋਟ ਚ ਆਮ ਪਾਰਟੀ ਦਾ ਜਿੱਤਿਆ ਤੇ ਜਿਤਾਉਂਦੇ ਰਹੇ ਹਾਂ।
ਮੈਂ ਖੁਦ ਅੰਦਰ ਬ- ਬੈਠਾ ਰਿਹਾ, ਪੋਲਿੰਗ ਏਜੰਟ ਕਰਕੇ ਅੰਦਰ ਬੈਠਾ ਰਿਹਾ। ਹੁਣ ਅਸੀਂ ਸਾਡੀ ਅੱਗੋਂ ਰਣਨੀਤੀ ਇਹ ਆ ਵੀ ਅਸੀਂ ਜੇ ਗੁਰਦੀਪ ਰੰਧਾਵਾ ਨੂੰ ਅੱਗੋਂ ਤੋਂ ਟਿਕਟ ਮਿਲਦੀ ਤੇ ਅਸੀਂ ਪੂਰੇ ਪਿੰਡ ਦੇ ਵਿੱਚ ਉਹਦਾ ਵਿਰੋਧ ਕਰਾਂਗੇ ਤੇ ਬਾਈਕਾਟ ਕਰਾਂਗੇ। ਆਉਣ ਵਾਲੀ ਜਿਮਨੀ ਚੋਣਾਂ ਦੇ ਵਿੱਚ ਅਸੀਂ ਦੱਸ ਦਿਆਂਗੇ ਕਿ ਸਾਡਾ ਪਿੰਡ ਬਸੰਤਕੋਟ ਆਮ ਪਾਰਟੀ ਨੂੰ ਬਿਲਕੁਲ ਨਕਾਰੇਗਾ ਜੇ ਗੁਰਦੀਪ ਰੰਧਾਵਾ ਨੂੰ ਟਿਕਟ ਮਿਲਦੀ ਆ ਤੇ।
ਜੀ, ਤੁਹਾਡਾ ਕੀ ਕਹਿਣਾ ਜੀ ਭਾਜੀ ਇਸ ਮਸਲੇ?
ਸਾਡਾ ਵੀ ਇਹੋ ਵੀਰ ਜੀ ਨੇ ਜੋ ਕਹਿ ਤਾ ਉਹੀ ਕਰਾਂਗੇ ਜੀ।
ਪਿੰਡ ਸਾਰਾ ਇੱਕ ਮੁੱਠ?
ਸਾਰਾ ਪਿੰਡ ਇੱਕ
ਮੁੱਠ ਜੀ, ਸਾਰਾ ਪਿੰਡ ਇੱਕ ਮੁੱਠ ਰਹੇਗਾ। ਆਮ ਆਦਮੀ ਪਾਰਟੀ ਦਾ ਬਿਲਕੁਲ ਬਾਈਕਾਟ ਕੀਤਾ ਜਾਏਗਾ। ਔਰ ਜਦੋਂ ਆਮ ਆਦਮੀ ਪਾਰਟੀ ਦੀ ਫਸਟ ਮੀਟਿੰਗ ਹੁੰਦੀ ਆ, ਮੇਰੇ ਖੁਦ ਹੀ ਘਰ ਹੁੰਦੀ ਆ, ਉਸ ਤੋਂ ਬਾਅਦ ਸਾਡੇ ਹੀ ਮੈਂਬਰੀ ਦੇ ਕਾਗਜ਼ ਜਿਹੜੇ ਆ ਉਹ ਰੱਦ ਕੀਤੇ ਜਾਂਦੇ ਆ। ਇਸ ਚੀਜ਼ ਦਾ ਆਪਾਂ ਬਿਲਕੁਲ ਵਿਰੋਧ ਕਰਦੇ ਆ। ਨਾਲ ਹੀ ਸਾਡੇ ਮ- ਸਰਦਾਰ ਮਨਜੀਤ ਸਿੰਘ ਜੀ ਸਰਪੰਚ ਜੋ ਖੜ੍ਹੇ ਆ, ਉਹਨਾਂ ਦੇ ਕਾਗਜ਼ ਵੀ ਰੱਦ ਕੀਤੇ ਗਏ ਆ, ਉਹਨਾਂ ਦਾ ਵੀ ਬਿਲਕੁਲ ਆਪਾਂ ਵਿਰੋਧ ਕਰਦੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੀ ਨਹੀਂ ਕਿਤੇ ਸੁਣਵਾਈ ਹੁੰਦੀ ਤੇ ਅੱਗੇ ਕੋਰਟ ਦਾ ਦਰਵਾਜ਼ਾ ਖੜਕਾਇਆ ਜਾਏ।
ਜੀ ਵੀਰ ਜੀ, ਤੁਸੀਂ ਕੀ ਸਮਝਦੇ ਹੋ ਸਾਰਾ ਕੁਝ ਜੋ ਵਾਪਰਿਆ ਕੀ ਹੈ?
ਇਹ ਜੋ ਕੀਤਾ ਗੁਰਦੀਪ ਰੰਧਾਵੇ ਨੇ ਅਤੀ ਨਿੰਦਣਯੋਗ ਹੈ। ਇਹ ਸਭ ਤੋਂ ਘਟੀਆ ਗੱਲ ਹੈ। ਇਹ ਜੋ ਸੁਲੱਖਣ ਨਾਲ ਉਹਨੇ ਕੀਤਾ, ਸੁਲੱਖਣ ਇੱਕ ਸਾਡੇ ਪਿੰਡ ਵਿੱਚ ਨਸ਼ੇ ਦਾ ਮੁੱਢ ਸੀ, ਉਹੀ ਪਿੰਡ ਦੇ ਵਿੱਚ ਨਸ਼ਾ ਹੀ ਫਿਰ ਸਾਡੇ ਨਾਲ ਲੱਗ ਗਿਆ। ਪਰ ਹੁਣ ਅਸੀਂ ਆਪਣੇ ਸਾਰੇ ਇਕੱਠੇ ਹੋ ਕੇ ਮਨਜੀਤ ਵੀ ਵੀਰ ਨੂੰ ਅਸੀਂ ਸਰਪੰਚ ਬਣਾਉਣਾ ਚਾਹਿਆ, ਪਰ ਜੋ ਗੁਰਦੀਪ ਰੰਧਾਵਾ ਨੇ ਕੀਤਾ ਉਹ ਕਾਗਜ਼ ਰੱਦ ਕਰਕੇ ਉਹਨਾਂ ਨੇ ਬਹੁਤ ਹੀ ਗਲਤ ਕੀਤਾ। ਹੁਣ ਅਸੀਂ ਗੁਰਦੀਪ ਰੰਧਾਵੇ ਨੂੰ ਪਿੰਡ ਦੇ ਵਿੱਚ ਜੇ ਟਿਕਟ ਮਿਲੀ ਤਾਂ ਅਸੀਂ ਉਹਦਾ ਬੂਥ ਨਹੀਂ ਲੱਗਣ ਦੇਵਾਂਗੇ।
ਵੱਡੀ ਗੱਲ ਹੈ, ਇਸ ਵੇਲੇ ਬਸੰਤਕੋਟ ਦੇ ਵਿੱਚ ਇੱਕ ਨਵਾਂ ਰੁੱਖ ਔਰ ਨਵੀਂ ਹਵਾ ਜਿਹੜੀ ਹੈ ਉਹ ਦੇਖਦੇ ਪਏ ਹੋ। ਹੈ ਤਾਂ ਸਾਰਾ ਨਗਰ, ਸਾਰਾ ਇਲਾਕਾ, ਸਾਰੇ ਇਹ ਲੋਕ ਆਮ ਆਦਮੀ ਪਾਰਟੀ ਦੇ ਨਾਲ ਹੀ ਨੇ, ਆਮ ਆਦਮੀ ਪਾਰਟੀ ਜਿੰਦਾਬਾਦ ਕਹਿ ਰਹੇ ਨੇ, ਪਰ ਆਪਣੇ ਲੀਡਰ ਨੂੰ, ਜੋ ਮੌਜੂਦਾ ਲੀਡਰ ਨੇ, ਉਹਨਾਂ ਵਾਸਤੇ ਇਹਨਾਂ ਦੇ ਮਨਾਂ ਦੇ ਵਿੱਚ ਨਾਰਾਜ਼ਗੀ ਜ਼ਰੂਰ ਹੈ। ਤੁਸੀਂ ਕੀ ਕਹਿੰਦੇ ਹੋ ਜੋ ਮਸਲਾ ਉੱਠਿਆ ਇਸ ਮਸਲੇ ਦੇ ਵਿਵਾਦ ਨੂੰ ਲੈ ਕੇ?
ਵੀਰ ਜੀ, ਮਸਲਾ ਇਹੀ ਹੈ ਕਿ ਅਸੀਂ ਮਤਲਬ ਕਿ ਕੋਈ ਜਾਗਦੀ ਜ਼ਮੀਰ ਵਾਲਾ ਸਰਪੰਚ ਖੜਾ ਕੀਤਾ ਸੀਗਾ ਔਰ ਜਿਹਨੂੰ ਦੁਨੀਆਦਾਰੀ ਦੀ ਸਮਝ ਵੀ ਹੈਗੀ ਸੀ, ਔਰ ਰੰਧਾਵਾ ਗੁਰਦੀਪ ਰੰਧਾਵੇ ਨੇ ਕੀ ਕੀਤਾ ਵਾ ਕਿ ਉਹਨੇ ਮਤਲਬ ਕਿ ਸਾਡੀਆਂ ਜਿਹੜੀਆਂ ਆਸਾਂ ਵਾ ਉਹਨਾਂ ਦੇ ਉੱਤੇ ਪਾਣੀ ਫੇਰ ਕੇ ਰੱਖ ਦਿੱਤਾ। ਇੱਕ ਪਾਸੇ ਗੁਰਦੀਪ ਰੰਧਾਵੇ ਨੇ ਵੋਟਾਂ ਰੱਖੀਆਂ, ਇੱਕ ਪਾਸੇ ਪੈਸਾ ਰੱਖ ਲਿਆ। ਉਹਨੂੰ ਪੈਸਾ ਪਿਆਰਾ ਹੋ ਗਿਆ, ਲੋਕ ਨਹੀਂ ਪਿਆਰੇ ਹੋਏ ਜਿਨ੍ਹਾਂ ਨੇ ਉਹਨੂੰ ਵੋਟਾਂ ਪਾ ਕੇ ਜਿਤਾਇਆ। ਹਾਂਜੀ।
ਪਰ ਇਹਦੇ ਨਤੀਜੇ ਜਿਹੜੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਤਾਂ ਹੋਰ ਵੀ ਘਾਤਕ ਹੋ ਸਕਦੇ ਨੇ।
ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਨਤੀਜੇ ਜੇ ਇਹਦੇ ਵੱਲੋਂ ਘਾਤਕ ਹੋਣਗੇ ਤੇ ਫਿਰ ਸਾਡਾ ਪਿੰਡ ਵੀ ਚਾਨਣ ਕਰਵਾਏਗਾ, ਕਿਉਂਕਿ ਜਿਮਨੀ ਇਲੈਕਸ਼ਨ ਆ ਰਹੀ ਹੈ। ਜੇ ਰੰਧਾਵਾ ਸਾਹਿਬ ਨੂੰ ਟਿਕਟ ਮਿਲੇਗੀ ਗੁਰਦੀਪ ਰੰਧਾਵੇ ਨੂੰ, ਤੇ ਅਸੀਂ ਦੂਜੀ ਪਾਰਟੀ ਦੇ ਵਿੱਚ ਹੱਸ ਕੇ ਜਾਵਾਂਗੇ। ਅਸੀਂ ਮਤਲਬ ਕਿ ਗੁਰਦੀਪ ਰੰਧਾਵੇ ਦੀ ਸਪੋਰਟ ਦੇ ਵਿੱਚ ਨਹੀਂ ਖੜਾ ਖੜੇ ਹੋਵਾਂਗੇ।
ਬੜੀ ਇਹ ਏਕਾ ਸਾਰਿਆਂ ਦਾ, ਵੈਸੇ ਬੀਬੀਆਂ ਦਾ ਏਕਾ ਵੈਸੇ ਘੱਟ ਹੁੰਦਾ ਹੁੰਦਾ, ਪਰ ਏਕਾ ਹੈ ਤੁਹਾਡਾ।
ਹਾਂਜੀ ਹਾਂਜੀ, ਇੱਕ ਆਇਆ ਸਾਡਾ ਨਾਲ ਖੜੇ ਆ ਭਾਜੀ ਮਨਜੀਤ ਸਿੰਘ ਦੇ ਵੀ ਤੇ ਆਪਣੇ ਮੈਂਬਰ ਪੰਚਾਇਤਾਂ ਸਭ ਦੇ ਨਾਲ ਹੀ ਤੇ ਪਿੰਡ ਦੇ ਨਾਲ ਖੜੇ ਆ। ਅਸੀਂ ਜੋ ਵੀ ਕਰਾਂਗੇ ਅੱਗੇ ਹੋ ਕੇ ਫੈਸਲਾ ਲਾਂਗੇ ਜਿਹੜਾ ਵੀ ਲਾਂਗੇ।
ਅੱਛਾ, ਇਸ ਵੇਲੇ ਮਨਜੀਤ ਦੀ ਮਾਨ ਸਤਿਕਾਰ ਨਹੀਂ, ਪਿੰਡ ਦਾ ਮਾਨ ਸਤਿਕਾਰ ਦਾ ਸਵਾਲ ਬਣ ਗਿਆ।
ਹਾਂਜੀ ਹਾਂਜੀ, ਸਾਡੇ ਪਿੰਡ ਦਾ ਬਣ ਗਿਆ ਵਾ। ਜੋ ਅਸੀਂ ਨਸ਼ਾ ਮੁੱਦਾ ਵੀ ਠਾਲਿਆ ਸੀਗਾ, ਉਹ ਵੀ ਸਾਡਾ ਸਭ ਕਾਇਮ ਰਿਹਾ ਸੀਗਾ, ਬਲਕਿ ਹੁਣ ਵੀ ਜਿਹੜਾ ਇਹ ਨਸ਼ਿਆਂ ਦੇ ਵਿਰੁੱਧ ਵੀ ਹੈ ਵਾ ਤੇ ਇਹ ਮਤਲਬ ਪਿੰਡ ਦੇ ਵਿਰੁੱਧ ਵੀ ਹੈ ਵਾ ਜਿਹੜਾ ਇਹਨੇ ਇਹ ਕੰਮ ਕੀਤਾ ਵਾ।
ਅਸੀਂ ਸਰਪੰਚੀ ਕੋਈ ਮਤਲਬ ਕਿ ਜਿਹੜੀ ਆ ਉਹ ਪੈਸੇ ਖਾਣ ਮਾਰਿਆਂ ਜਾਂ ਇਸ ਕੰਮ ਨੂੰ ਨਹੀਂ ਲਈ ਕਿ ਅਸੀਂ ਮਤਲਬ ਕਿ ਇੱਕ ਵਾਹ ਵਾਹ ਖੱਟੀਏ। ਅਸੀਂ ਸਰਪੰਚੀ ਇਸ ਕੰਮ ਲਈ ਭਾਜੀ ਨੂੰ ਦਵਾ ਰਹੇ ਸੀ ਕਿ ਸਾਡਾ ਪਿੰਡ ਜਿਹੜਾ ਨਸ਼ੇ ਦੇ ਵਿੱਚ ਗੁਲਤਾਨ ਹੋ ਗਿਆ ਵਾ, ਜੇ ਜਿਹੜੀਆਂ ਧੜੇਬਾਜ਼ੀਆਂ ਬਣ ਗਈਆਂ ਵਾ, ਉਹਨਾਂ ਤੋਂ ਪਿੰਡ ਨੂੰ ਜਿਹੜਾ ਵਾ ਬਚਾਇਆ ਜਾ ਸਕੇ।
ਸਿਆਸਤ ਦੇ ਵਿੱਚ ਇੱਕ ਨਵੀਂ ਸ਼ੁਰੂਆਤ ਕਰਨਾ ਚਾਹ ਰਿਹਾ ਸੀ ਇਹ ਨਗਰ ਬਸੰਤਕੋਟ। ਜਿਸ ਤਰ੍ਹਾਂ ਪੰਜਾਬ ਦੇ ਬਹੁਤ ਸਾਰੇ ਨਗਰ ਨੇ ਜਿਨ੍ਹਾਂ ਦਾ ਨਾਂ ਲੋਕੀ ਬੜੇ ਫਖਰ ਦੇ ਨਾਲ, ਬੜੇ ਮਾਣ ਦੇ ਨਾਲ ਲੈਂਦੇ ਨੇ। ਸੋ ਇਹ ਇਲਾਕੇ ਦੀ ਸੋਚ ਤੁਹਾਨੂੰ ਆਪੇ ਪਤਾ ਲੱਗ ਲੱਗ ਹੀ ਗਿਆ। ਪੜ੍ਹੇ ਲਿਖੇ ਲੋਕ ਨੇ, ਪੜ੍ਹੀ ਲਿਖੀ ਸੋਚ ਹੈ ਔਰ ਬਹੁਤ ਹੀ ਸਿਆਣੀ ਸੋਚ ਹੈ। ਜਿੰਨੀ ਵੀ ਗੱਲਬਾਤ ਚੱਲੀ ਹੈ, ਇਸ ਗੱਲਬਾਤ ਦੇ ਵਿੱਚੋਂ ਕਿਸੇ ਦੇ ਕੋਲੋਂ ਵੀ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਸੁਣਾਈ ਦਿੱਤੀ ਜਿਹਦੇ ਵਿੱਚ ਕੋਈ ਅਨਪੜ੍ਹਤਾ ਜਾਂ ਜਾਹਿਲਪੁਣਾ ਕਿਤੇ ਦਿਖਾਈ ਦਿੰਦਾ ਹੋਵੇ। ਪੜ੍ਹੀ ਲਿਖੀ ਗੱਲਬਾਤ ਹੋਈ ਹੈ, ਦਲੀਲ ਨਾਲ ਗੱਲਬਾਤ ਕੀਤੀ ਹੈ ਸਾਰਿਆਂ ਨੇ। ਔਰ ਉਮੀਦ ਇਹਨਾਂ ਨੂੰ ਇਹੀ ਸੀ ਕਿ ਜੇਕਰ ਆਮ ਆਦਮੀ ਪਾਰਟੀ ਇਹਨਾਂ ਨੂੰ ਮੌਕਾ ਦਿੰਦੀ ਹੈ ਤਾਂ ਇੱਕ ਐਸੇ ਪਿੰਡ ਦੇ ਵਿੱਚ ਐਸਾ ਮਿਸਾਲ ਖੜੀ ਕਰਦੇ ਕਿ ਜਿਸ ਤਰ੍ਹਾਂ ਬਾਕੀ ਨਗਰ, ਬਾਕੀ ਇਲਾਕਿਆਂ ਦੇ ਵਿੱਚ ਪਿੰਡਾਂ ਦੀ ਲੋਕੀ ਉਦਾਹਰਨ ਦਿੰਦੇ ਨੇ, ਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਲੋਕ ਕਹਿੰਦੇ ਕਿ ਜੇਕਰ ਤੁਸੀਂ ਗੁਰਦਾਸਪੁਰ ਜ਼ਿਲ੍ਹੇ 'ਚ ਜਾਓ ਤਾਂ ਬਸੰਤਕੋਟ ਜ਼ਰੂਰ ਹੋ ਕੇ ਆਇਓ, ਕਿਉਂਕਿ ਬਸੰਤਕੋਟ ਇੱਕ ਐਸਾ ਪਿੰਡ ਹੈ ਜਿੱਥੇ ਨਾ ਤੇ ਨਸ਼ਾ ਹੁੰਦਾ ਤੇ ਨਾ ਹੀ ਕਦੀ ਲੜਾਈ ਝਗੜੇ ਦਾ ਕੋਈ ਜ਼ਿਕਰ ਹੁੰਦਾ। ਉੱਥੇ ਏਕਾ ਹੀ ਬੜਾ, ਧੜੇਬੰਦੀ ਬਿਲਕੁਲ ਨਹੀਂ ਹੈਗੀ ਔਰ ਉੱਥੇ ਪਿਆਰ ਮੁਹੱਬਤ ਬਹੁਤ ਹੈ ਤੇ ਸਿਆਸਤ ਦਾ ਕੋਈ ਵੀ ਰੰਗ ਉੱਥੇ ਨਹੀਂ ਚੜ੍ਹਦਾ, ਉੱਥੇ ਸਿਰਫ ਪਿਆਰ ਹੀ ਪਿਆਰ ਹੁੰਦਾ। ਪਰ ਇਹ ਆਸ ਸੀ ਇਹਨਾਂ ਨੂੰ ਕਿ ਅਸੀਂ ਇਸ ਤਰ੍ਹਾਂ ਦੀ ਉਦਾਹਰਣ ਬਣਾਂਗੇ, ਪਰ ਇਹਨਾਂ ਦੀਆਂ ਆਸਾਂ ਨੂੰ ਬੂਰ ਪੈਣ ਦੀ ਜਗ੍ਹਾ ਇਹਨਾਂ ਦੀਆਂ ਆਸਾਂ ਟੁੱਟ ਚੁੱਕੀਆਂ ਨੇ। ਪਰ ਇਹਨਾਂ ਨੇ ਨਾਲ ਹੀ ਚੇਤਾਵਨੀ ਦੇ ਦਿੱਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਲੀਡਰ ਨੇ ਇਹ ਕਾਰਾ ਕੀਤਾ, ਉਹਨੂੰ ਨਤੀਜੇ ਭੁਗਤਣੇ ਪੈਣਗੇ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ N R I today.